Punjabi Vlogger P B ਗਿਆਰਾਂ ਤੇ ਆਏ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ, ਕੈਨੇਡਾ ਨੇ ਸਖਤੀ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਵਿੱਚ ਦੁਬਈ ਆਉਣ ਵਾਲਿਆਂ ਦੀ ਸੰਖਿਆ ਜੋ ਹੈ ਵੱਧ ਰਹੀ ਹੈ ਦਿਨੋਂ ਦਿਨ, ਤੇ ਉਹਦੇ ਨਾਲ ਹੀ ਦੁਬਈ ਸਰਕਾਰ ਹੈ ਜਿਹੜੀ ਉਹ ਦਿਨੋਂ ਦਿਨ ਕਾਨੂੰਨ ਚੇਂਜ ਕਰ ਰਹੀ ਹੈ, ਸਖਤ ਕਰ ਰਹੀ ਹੈ। ਪਾਕਿਸਤਾਨ ਦੇ ਵੀਜ਼ੇ ਤੁਹਾਨੂੰ ਪਤਾ ਹੀ ਨੇ ਕਿ ਲੱਗਣੇ ਬੰਦ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਕੋਈ ਵੀ ਡਿਸੀਜਨ ਆ ਜਾਂਦਾ, ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੁਬਈ ਆਉਣ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ ਦਿਨੋਂ ਦਿਨ, ਤੇ ਉਸ ਦਾ ਫਾਇਦਾ ਏਜੰਟ ਵੀ ਚੁੱਕ ਰਹੇ ਨੇ। ਜਿਵੇਂ ਆਪਣੇ ਪੰਜਾਬੀ ਭਾਈ ਜਾਂ ਹੋਰ ਇੰਡੀਅਨ ਨੇ, ਪਾਕਿਸਤਾਨੀ ਨੇ, ਉਹ ਟਰਾਲਾ ਚਲਾਉਣ ਦੇ ਇੱਛੁਕ ਨੇ ਤੇ ਕਾਫੀ ਸਮੇਂ ਤੋਂ ਤੁਹਾਨੂੰ ਪਤਾ ਕਿ ਟਰਾਲੇ ਦੇ ਵਿੱਚ ਰੁਝਾਨ ਰਿਹਾ ਆਪਣਾ, ਤੇ ਇਸ ਗੱਲ ਨੂੰ ਏਜੰਟ ਦੇਖਦੇ ਹੋਏ ਬੜਾ ਲੁੱਟ ਰਹੇ ਨੇ। ਮੈਂ ਦੇਖਿਆ ਨਾ ਕਿ ਬੜੇ ਸੱਤ ਸੱਤ ਅੱਠ ਅੱਠ ਲੱਖ ਰੁਪਇਆ ਲੋਕਾਂ ਤੋਂ ਲਿਆ ਜਾ ਰਿਹਾ, ਜਦ ਕਿ ਉਹਦੀ ਅਸਲੀ ਫੀਸ ਹੈ ਉਹ ਆਪਾਂ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਸਾਰੀ ਕਿੰਨੀ ਹੈ, ਕੀ ਹੈ। ਤੇ ਇੱਕ ਨਵਾਂ ਤਰੀਕਾ ਜਿਸ ਦੇ ਰਾਹੀਂ ਆਪਾਂ ਆ ਕੇ ਇੱਥੇ ਏਜੰਟਾਂ ਨੂੰ ਪੈਸਾ ਨਾ ਦੇ ਕੇ ਖੁਦ ਆ ਕੇ ਲਾਇਸੈਂਸ ਬਣਾ ਸਕਦੇ ਹਾਂ। ਜ਼ਿਆਦਾ ਟਾਈਮ ਆਪਾਂ ਨਹੀਂ ਖਰਾਬ ਕਰਦੇ, ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲੀ ਗੱਲ, ਕਿਸੇ ਨੂੰ ਪੈਸੇ ਨਾ ਦੇ ਕੇ ਤੁਸੀਂ ਆਪ ਆਪਣਾ ਟੂਰਿਸਟ ਵੀਜ਼ਾ ਲਓ। ਟੂਰਿਸਟ ਵੀਜ਼ਾ ਲੈ ਕੇ ਤੁਸੀਂ ਦੁਬਈ ਆਓ ਤੇ ਇੱਥੇ ਆ ਕੇ ਜੋਬ ਸਰਚ ਕਰੋ। ਜੋ ਮੈਂ ਦੇਖਿਆ ਕਈ ਲੋਕਾਂ ਨੇ ਕਰਿਆ ਤੇ ਉਹ ਕਾਮਯਾਬ ਵੀ ਹੋਏ ਨੇ। ਜੋਬ ਸਰਚ ਕਰਕੇ ਤੁਹਾਨੂੰ ਜੋਬ ਮਿਲਦੀ ਹੈ ਇੱਥੇ ਤੇ ਕੋਈ ਖਰਚਾ ਨਹੀਂ ਆਉਂਦਾ। ਕਈ ਵਾਰੀ ਕੰਪਨੀਆਂ ਫ੍ਰੀ 'ਚ ਦੇ ਦਿੰਦੀਆਂ, ਪਰ ਲੁੱਟਣ ਵਾਲੇ ਵੀ ਬਥੇਰੇ ਬੈਠੇ ਆ, ਉਹਨਾਂ ਤੋਂ ਬਚੋ ਤੇ ਆਪਾਂ। ਤੇ ਫਿਰ ਬਾਅਦ ਵਿੱਚ ਚਲੋ ਜੋਬ ਮਿਲ ਜਾਂਦੀ ਹੈ ਬੰਦੇ ਨੂੰ, ਜੋਬ ਮਿਲ ਕੇ I D ਆ ਜਾਂਦੀ ਹੈ, ਸਭ ਕੁਛ ਤੁਹਾਡਾ ਮੈਡੀਕਲ ਵਗੈਰਾ ਹੋ ਕੇ I D ਆ ਜਾਏਗੀ ਤੁਹਾਡੀ। ਜਦੋਂ I D ਆ ਜਾਂਦੀ ਹੈ, ਫਿਰ ਤੁਸੀਂ ਡਰਾਈਵਿੰਗ ਲਾਇਸੈਂਸ 'ਤੇ ਜਾ ਕੇ, ਡਰਾਈਵਿੰਗ ਲਾਇਸੈਂਸ ਸੈਂਟਰ 'ਤੇ ਜਾ ਕੇ I D ਦਿਖਾ ਕੇ ਆਪਣੀ ਐਡਮਿਸ਼ਨ ਕਰਾ ਸਕਦੇ ਹੋ। ਉਹਦੀ ਫੀਸ ਸੰਤਾਲੀ ਸੌ ਦਰਾਮ ਤੋਂ ਸ਼ੁਰੂ ਹੋ ਕੇ ਪੈਂਹਠ ਸੌ ਦਰਾਮ ਤੱਕ ਹੈ ਸਿੰਗਲ ਟਰਾਈ ਦੇ ਨਾਲ, ਚਾਰ ਨੰਬਰ ਲਾਇਸੈਂਸ ਦੀ। ਤੇ ਜੇ ਤਾਂ ਕੋਈ ਵੀਰ ਆਪਣਾ ਪਿੱਛੇ ਕੋਈ ਟਰਾਲਾ ਚਲਾਉਂਦਾ ਆਇਆ, ਮੇਰੀ ਇਹ ਸਲਾਹ ਹੈ ਕਿ ਫਿਰ ਤਾਂ ਉਹ ਸਿੰਗਲ ਟਰਾਈ ਕਰੇ, ਤੇ ਜੇ ਕਿਸੇ ਨੇ ਨਹੀਂ ਚਲਾਇਆ ਪਹਿਲਾਂ ਟਰਾਲਾ ਤਾਂ ਉਹ ਅਨਲਿਮਿਟਿਡ ਟਰਾਈਆਂ ਦਾ ਠੇਕਾ ਹੁੰਦਾ, ਜੋ ਕਿ ਦਸ ਹਜ਼ਾਰ ਤੋਂ ਲੈ ਕੇ ਗਿਆਰਾਂ ਹਜ਼ਾਰ ਰੁਪਏ ਤੱਕ ਕਰਦੇ ਨੇ ਅਲੱਗ-ਅਲੱਗ ਸੈਂਟਰਾਂ ਦੇ ਹਿਸਾਬ ਨਾਲ। ਮੇਰੀ ਇਹ ਸਲਾਹ ਹੈ ਕਿ ਜਿਸ ਨੇ ਨਹੀਂ ਚਲਾਇਆ ਉਹ ਠੇਕਾ ਕਰੇ, ਜਿੰਨੇ ਵਾਰ ਮਰਜ਼ੀ ਫੇਲ ਹੋਵੇ, ਜਿੰਨੇ ਵਾਰ ਮਰਜ਼ੀ ਟਰਾਈਆਂ ਦੇਵੇ, ਜਿੰਨਾ ਮਰਜ਼ੀ ਟਾਈਮ ਲਗਾਵੇ, ਕੋਈ ਐਕਸਟਰਾ ਕੋਸਟ ਨਹੀਂ ਲਈ ਜਾਂਦੀ ਉਹ ਤੋਂ। ਤੇ ਇਸ ਦੀ ਜੋ ਕੋਸਟ ਹੈ ਆਪਾਂ ਲਾ ਕੇ ਮੰਨੀਏ ਇੱਕ ਲੱਖ ਦਸ ਬਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਤੇ ਢਾਈ ਲੱਖ ਰੁਪਏ ਤੱਕ ਆ ਜਾਂਦੀ ਹੈ। ਠੇਕਾ ਢਾਈ ਲੱਖ ਤੱਕ ਪਹੁੰਚਦਾ, ਸਿੰਗਲ ਟਰਾਈ ਨਾਲ ਇੱਕ ਲੱਖ ਦਸ ਬਾਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ।
ਬਾਕੀ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕੀ ਚੂਜ਼ ਕਰਦੇ ਹੋ, ਇਹਨਾਂ ਦੇ ਵਿੱਚੋਂ ਰਸਤਾ ਕਿਹੜਾ ਅਪਣਾਉਂਦੇ ਹੋ ਤੁਸੀਂ। ਜੇ ਟਰਾਲਾ ਪਹਿਲਾਂ ਚਲਾਇਆ ਹੋਇਆ ਤਾਂ ਤੁਸੀਂ ਸਿੰਗਲ ਟਰਾਈ ਨਾਲ ਜਾ ਸਕਦੇ ਹੋ, ਜੇ ਨਹੀਂ ਚਲਾਇਆ ਹੋਇਆ ਤਾਂ ਤੁਸੀਂ ਅਨਲਿਮਟਿਡ ਠੇਕਾ ਕਰ ਸਕਦੇ ਹੋ, ਉਹ ਵੀ ਠੀਕ ਹੈ। ਮੰਨ ਕੇ ਚੱਲੋ ਢਾਈ ਲੱਖ ਆਪਾਂ ਮੈਕਸੀਮਮ ਲਾਉਂਦੇ ਹਾਂ ਇਹ, ਅਤੇ ਸੱਤਰ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਟੂਰਿਸਟ ਵੀਜ਼ੇ ਦਾ ਖਰਚਾ ਆ ਜਾਂਦਾ। ਦੋਨੇ ਮਿਲਾ ਕੇ ਤਾਂ ਤਿੰਨ ਲੱਖ ਵੀਹ ਕੁ ਹਜ਼ਾਰ ਰੁਪਇਆ ਟੋਟਲ ਬਣਿਆ ਜੋ ਆਪਣਾ ਖਰਚਾ ਆਉਂਦਾ। ਅਤੇ ਜਦੋਂ ਆਪਾਂ ਏਜੰਟ ਦੇ ਰਾਹੀਂ ਆਉਂਦੇ ਹਾਂ, ਉਹਨਾਂ ਨੇ ਆਪਾਂ ਤੋਂ ਅੱਠ ਲੱਖ ਰੁਪਇਆ ਲੈਣਾ ਅਤੇ ਅੱਠ ਲੱਖ ਰੁਪਇਆ ਲੈ ਕੇ ਉਹਨਾਂ ਨੇ ਆਪਾਂ ਨੂੰ ਰਹਿਣ ਲਈ ਜਗ੍ਹਾ ਅਤੇ ਖਾਣ ਲਈ ਜਗ੍ਹਾ ਦੇਣੀ ਹੈ, ਜਿਸ ਦੇ 'ਚ ਲੱਗਦੇ ਆ ਪੰਜ ਤੋਂ ਛੇ ਮਹੀਨੇ ਲਾਇਸੈਂਸ ਲੈਣ ਲਈ ਲੱਗ ਜਾਂਦੇ ਨੇ ਬੜੇ ਆਰਾਮ ਨਾਲ। ਇਹੀ ਜੇ ਆਪਾਂ ਨੌਕਰੀ ਲੱਭਦੇ ਹਾਂ ਇੱਥੇ ਆ ਕੇ ਕੋਈ ਵੀ, ਸਟਾਰਟਿੰਗ ਆਪਾਂ ਬਾਰਾਂ ਚੌਦਾਂ ਸੌ ਵਾਲੀ ਗੱਲ ਕਰੀਏ, ਜ਼ਿਆਦਾ ਵੱਡੀਆਂ ਨੌਕਰੀਆਂ ਦੀ ਮੈਂ ਗੱਲ ਨਹੀਂ ਕਰਦਾ, ਤਾਂ ਉਹਨਾਂ ਦੇ ਵਿੱਚ ਬਾਰਾਂ ਚੌਦਾਂ ਸੌ ਤੁਹਾਨੂੰ ਬਣੀ ਜਾਣਾ ਬੜੇ ਆਰਾਮ ਨਾਲ। ਅਤੇ ਖਾਣ ਪੀਣ ਦਾ ਖਰਚਾ ਬੰਦਾ ਓਵਰ ਟਾਈਮ ਲਾ ਕੇ ਕੱਢ ਲੈਂਦਾ, ਕੋਈ ਏਡੀ ਵੱਡੀ ਗੱਲ ਨਹੀਂ, ਇੱਥੇ ਖੁਦ ਮੈਂ ਦੇਖਿਆ। ਨੋਰਮਲੀ ਜੇ ਆਪਾਂ ਲਾ ਕੇ ਚੱਲੀਏ, ਆਪਾਂ ਬਾਰਾਂ ਚੌਦਾਂ ਸੌ ਮੰਨੀਏ, ਆਪਾਂ ਬਾਰਾਂ ਸੌ ਹੀ ਸੈਲਰੀ ਮੰਨਦੇ ਹਾਂ, ਤੁਸੀਂ ਖਾਣ ਪੀਣ ਦਾ ਚਲੋ ਕੱਢ ਹੀ ਲਿਆ ਜਿਵੇਂ ਮੈਂ ਦੱਸਿਆ ਪਹਿਲਾਂ। ਅਤੇ ਉਸ ਤੋਂ ਬਾਅਦ ਵਿੱਚ ਜਿਹੜਾ ਤੁਹਾਡਾ ਮੰਥਲੀ ਖਰਚਾ ਰਹਿਣ ਦਾ, ਉਹ ਕੰਪਨੀ ਤੁਹਾਨੂੰ ਰਹਿਣ ਲਈ ਜਗ੍ਹਾ ਦਊਗੀ, ਉਹ ਕੋਈ ਰਹਿਣ ਦਾ ਖਰਚਾ ਨਹੀਂ ਆਉਣਾ ਤੁਹਾਡਾ। ਅਤੇ ਜੇ ਆਪਾਂ ਏਜੰਟਾਂ ਤੋਂ ਵੀ ਆਪਾਂ ਲਾਇਸੈਂਸ ਬਣਵਾਉਂਦੇ ਹਾਂ ਤਾਂ ਉਹਦੇ ਵਿੱਚ ਮੰਨ ਕੇ ਚੱਲੋ ਜਿਵੇਂ ਮੈਂ ਦੱਸਿਆ ਪੰਜ ਤੋਂ ਛੇ ਮਹੀਨੇ ਲੱਗਦੇ ਆ, ਅਤੇ ਜੇ ਆਪਾਂ ਪੰਜ ਤੋਂ ਛੇ ਮਹੀਨੇ ਆਪਾਂ ਜੋਬ ਕਰ ਲਈਏ ਤਾਂ ਆਪਾਂ ਆਪਣਾ ਕੁਛ ਖਰਚਾ ਤਾਂ ਉਹਦੇ 'ਚੋਂ ਕੁਛ ਨਹੀਂ, ਬਹੁਤ ਜ਼ਿਆਦਾ ਆਪਾਂ ਆਪਣੇ ਪੈਸੇ ਬਚਾ ਸਕਦੇ ਹਾਂ। ਕਿਉਂਕਿ ਏਜੰਟਾਂ ਕੋਲੇ ਫਰੀ ਬੈਠਣਾ, ਇੱਥੇ ਆਪਣਾ ਕੰਮ ਕਰਾਂਗੇ, ਦੋ ਪੈਸੇ ਆਪਣੇ ਜੁੜਨਗੇ, ਆਪਣਾ ਫਾਇਦਾ, ਆਪਣੇ ਮਾਂ ਬਾਪ ਦਾ ਫਾਇਦਾ ਹੈ ਨਾ, ਜਿਨ੍ਹਾਂ ਤੋਂ ਆਪਾਂ ਪੈਸੇ ਉਹਨਾਂ ਦਾ ਗਲ ਗੂਠਾ ਦੇ ਕੇ ਪੈਸੇ ਲੈ ਕੇ ਆਉਂਦੇ ਹਾਂ ਕਿ ਟਰਾਲਾ ਆਪਾਂ ਨੇ ਟਰਾਲਾ ਚਲਾਉਣਾ ਜੀ ਜਾ ਕੇ ਉੱਥੇ। ਅਤੇ ਮੇਰੇ ਅਕੋਰਡਿੰਗ ਤਾਂ ਇਹ ਰਸਤਾ ਠੀਕ ਹੈ। ਅਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਮੈਂ ਕਿ ਜਦੋਂ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਜੋਬ ਕਰਦੇ ਹੋ ਦੁਬਈ ਦੇ ਵਿੱਚ, ਚਾਹੇ ਉਹ ਤੁਸੀਂ ਪੈਸੇ ਦੇ ਕੇ ਵੀਜ਼ਾ ਲਿਆ ਕੰਪਨੀ ਤੋਂ, ਚਾਹੇ ਫਰੀ ਦੇ ਵਿੱਚ ਲਿਆ, ਜ਼ਿਆਦਾਤਰ ਫਰੀ ਦੇ ਵਿੱਚ ਹੀ ਹੁੰਦਾ ਵੀਜ਼ਾ, ਕੋਈ ਪੈਸਾ ਨਹੀਂ ਲੈ ਸਕਦੀ ਕੰਪਨੀ, ਪਰ ਲੋਕੀ ਵਿੱਚ ਲੈ ਲੈਂਦੇ ਆ। ਅਤੇ ਉਹਨਾਂ ਕੋਲੇ ਆਪਾਂ ਨੇ ਛੇ ਮਹੀਨੇ ਘੱਟੋ ਘੱਟ ਜੋਬ ਕਰਨੀ ਹੁੰਦੀ ਹੈ। ਜੇ ਜੇ ਆਪਾਂ ਛੇ ਮਹੀਨੇ ਤੋਂ ਪਹਿਲਾਂ ਛੱਡਦੇ ਹਾਂ ਤਾਂ ਆਪਾਂ ਨੂੰ ਵੀਜ਼ੇ ਦੇ ਪੈਸੇ ਦੇਣੇ ਪੈਂਦੇ ਨੇ, ਅਤੇ ਜੇ ਆਪਾਂ ਛੇ ਮਹੀਨੇ ਕਰ ਲੈਂਦੇ ਹਾਂ ਅਤੇ ਫਿਰ ਕੋਈ ਵੀਜ਼ੇ ਦਾ ਪੈਸਾ ਨਹੀਂ ਦੇਣਾ, ਇੱਕ ਮਹੀਨੇ ਦਾ ਨੋਟਿਸ ਦੇ ਕੇ ਆਪਾਂ ਜੋਬ ਛੱਡ ਸਕਦੇ ਹਾਂ। ਜਦੋਂ ਤੁਸੀਂ ਲਾਇਸੈਂਸ ਤੁਹਾਡਾ ਬਣ ਗਿਆ ਪੰਜ ਛੇ ਮਹੀਨਿਆਂ ਦੇ ਵਿੱਚ, ਹੱਥ 'ਚ ਆਉਂਦਿਆਂ ਨੂੰ ਉਹਨੂੰ ਸੱਤ ਅੱਠ ਮਹੀਨੇ ਤੁਹਾਨੂੰ ਪਤਾ ਲੱਗ ਹੀ ਜਾਂਦੇ ਨੇ। ਅਤੇ ਜੇ ਆਪਾਂ ਚਲੋ ਨੋਟਿਸ ਪੀਰੀਅਡ ਲਾ ਕੇ ਚੱਲੀਏ ਇੱਕ ਮਹੀਨੇ ਦਾ, ਤਾਂ ਨੌ ਮਹੀਨੇ ਤੁਸੀਂ ਇੱਥੇ ਜੋਬ ਕਰੀ, ਕੰਪਨੀ ਦੇ ਵਿੱਚ, ਤਾਂ ਨੌ ਹਜ਼ਾਰ ਰੁਪਏ ਹੀ ਆਪਾਂ ਹਜ਼ਾਰ ਦਰਾਮ ਪਰ ਮੰਥ ਹੀ ਕੱਢ ਲਿਆ, ਆਪਾਂ ਬਾਰਾਂ ਸੌ ਵੀ ਨਹੀਂ ਕੱਢਿਆ। ਅਤੇ ਉਹ ਨੌ ਹਜ਼ਾਰ ਰੁਪਇਆ, ਨੌ ਹਜ਼ਾਰ ਦਰਾਮ ਇੰਡੀਆ ਦੇ ਅਕੋਰਡਿੰਗ ਦੇਖ ਲਓ ਕਿੰਨਾ ਬਣਦਾ, ਅਤੇ ਉਹਨੂੰ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚੋਂ ਮਾਈਨਸ ਕਰ ਦਿਓ। ਨਾਲੇ ਤੁਹਾਡੇ ਟਰਾਲੇ ਦਾ ਲਾਇਸੈਂਸ ਹੱਥ 'ਚ ਹੈ ਅਤੇ ਤੁਹਾਡਾ ਪੈਸਾ ਵੀ ਬੜਾ ਘੱਟ ਲੱਗਿਆ, ਤੁਸੀਂ ਖੁਦ ਦੁਬਈ ਆ ਕੇ ਕੰਮ ਵੀ ਕਰਿਆ, ਤੁਹਾਡੇ ਕੁਛ ਨਾ ਕੁਛ ਐਕਸਪੀਰੀਅੰਸ ਹੱਥ 'ਚ ਆਇਆ ਹੈ ਨਾ। ਜੋ ਵੀ ਤੁਸੀਂ ਕੰਮ ਸਿੱਖਿਆ, ਕੋਈ ਕਾਰਪੈਂਟਰ ਦਾ, ਕੋਈ ਪਲੰਬਰ ਦਾ, ਕੋਈ ਵੀ ਕੰਮ ਤੁਸੀਂ ਲਾ ਲਓ, ਲੇਬਰ ਦਾ, ਕੋਈ ਵੀ ਕੰਮ ਤੁਸੀਂ, ਉਹ ਤੁਹਾਡੇ ਹੱਥ ਦੇ ਵਿੱਚ ਗੁਣ ਆਇਆ ਅਤੇ ਤੁਸੀਂ ਐਵੇਂ ਕਰ ਸਕਦੇ ਹੋ ਅਤੇ ਲਾਇਸੈਂਸ ਪ੍ਰਾਪਤ ਕਰ ਸਕਦੇ ਹੋ ਜੀ।
ਬਾਕੀ ਕਿਸੇ ਦਾ ਕੋਈ ਸਵਾਲ ਹੋਵੇ ਤੇ ਸਾਨੂੰ ਕਮੈਂਟ ਦੇ ਵਿੱਚ ਜਾ ਕੇ ਕਰ ਸਕਦਾ। ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ। ਅਤੇ ਜੇ ਕਿਸੇ ਨੇ ਕੋਈ ਦੁਬਈ ਦੇ ਵਿੱਚ ਡਰਾਈਵਿੰਗ ਸੈਂਟਰ ਦਾ ਕੋਈ ਐਡਰੈਸ ਜਾਂ ਫੋਨ ਨੰਬਰ ਲੈਣਾ, ਉਹ ਵੀ ਸਾਨੂੰ ਕਾਲ ਕਰ ਸਕਦਾ ਜਾਂ ਮੈਸੇਜ ਕਰ ਸਕਦਾ, ਅਸੀਂ ਨੰਬਰ ਉਹਨੂੰ ਸੈਂਡ ਕਰ ਦਾਂਗੇ ਇਨਬਾਕਸ ਦੇ ਵਿੱਚ। ਅਤੇ ਅੱਗੇ ਤੋਂ ਹੋਰ ਤੁਹਾਡੇ ਲਈ ਵੀਡੀਓ ਜਾਣਕਾਰੀ ਵਾਲੀਆਂ ਹੈ ਨਾ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੇ ਦੁਬਈ ਆਉਣਾ, ਕਿਸੇ ਆਪਣੇ ਦਾ ਕੋਈ ਭਲਾ ਹੋ ਜਾਵੇ, ਕਿਸੇ ਦਾ ਕੋਈ ਪੈਸਾ ਬਚ ਜਾਵੇ। ਅਤੇ ਬਾਕੀ ਜੋ ਵੀਡੀਓ ਦੇ ਵਿੱਚ ਜਾਣਕਾਰੀ ਦੇਣੋਂ ਰਹਿ ਗਈ ਤੇ ਕਮੈਂਟ ਕਰ ਦਿਓ, ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਬਣਾਉਣ ਦੀ। ਅਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ।